ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਆਪਣੇ ਹੁਨਰ ਅਤੇ ਨੌਕਰੀ ਦੀਆਂ ਸੰਭਾਵਨਾਵਾਂ ਨੂੰ ਵਧਾਉਣਾ ਚਾਹੁੰਦੇ ਹੋ? ਤਾਂ ਫਿਰ ਜਲੰਧਰ ਦੇ ਵਿੱਚ ਵਰਲਡ ਸਕਿੱਲ ਆਰਗੇਨਾਈਜੇਸ਼ਨ ਇੱਕ ਨਵਾਂ ਸਿਖਲਾਈ ਪ੍ਰੋਗਰਾਮ ਪੇਸ਼ ਕਰਨ ਦੇ ਲਈ ਬੇਹੱਦ ਐਕਸਾਈਟਡ ਹੈ, ਜੋ ਤੁਹਾਨੂੰ ਸਿਰਫ ਦਸ ਦਿਨਾਂ ਦੇ ਵਿੱਚ ਫੋਰਕਲਿਫਟ ਮਸ਼ੀਨਾਂ ਨੂੰ ਕਿਵੇਂ ਚਲਾਉਣਾ ਹੈ, ਇਹਦੇ ਬਾਰੇ ਜਾਣਕਾਰੀ ਦੇਵੇਗਾ। ਯੂਕੇ ਤੇ ਆਸਟ੍ਰੇਲੀਆ ਤੋਂ ਸਾਡੇ ਤਜਰਬੇਕਾਰ ਸਿਖਲਾਈ ਮੈਨੇਜਰ ਦੀ ਅਗਵਾਈ ਦੇ ਹੇਠਾਂ ਤੁਸੀਂ ਸਾਡੇ ਸੰਸਥਾਨ ਦੇ ਵਿੱਚ ਵਿਸ਼ੇਸ਼ ਹਦਾਇਤਾਂ ਪ੍ਰਾਪਤ ਕਰ ਸਕੋਗੇ। ਫੋਰਕਲਿਫਟ ਆਪਰੇਸ਼ਨ ਤੋਂ ਇਲਾਵਾ ਤੁਸੀਂ ਰੀਚ ਟਰੱਕ ਅਤੇ ਸਟੈਕਰ ਮਸ਼ੀਨਾਂ ਦੇ ਬਾਰੇ ਵੀ ਜਾਣਕਾਰੀ ਹਾਸਲ ਕਰੋਗੇ। ਇਸ ਸਿਖਲਾਈ ਨੂੰ ਪੂਰਾ ਕਰਨ ਦੇ ਲਈ ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਨੌਕਰੀ ਦੇ ਬਹੁਤ ਸਾਰੇ ਮੌਕੇ ਖੁੱਲ੍ਹ ਜਾਣਗੇ, ਕਿਉਂਕਿ ਵੇਅਰ ਹਾਊਸਾਂ, ਸੁਪਰਮਾਰਕੀਟਸ ਅਤੇ ਸਮੁੰਦਰੀ ਪੋਰਟ ਦੇ ਵਿੱਚ ਪ੍ਰਮਾਣਿਤ ਫੋਰਕਲਿਫਟ ਆਪਰੇਟਰਾਂ ਦੀ ਬੇਹੱਦ ਜ਼ਿਆਦਾ ਮੰਗ ਰਹਿੰਦੀ ਹੈ। ਸਾਨੂੰ ਸਾਡੇ ਸਿੱਖਿਆਰਥੀਆਂ ਦੇ ਲਈ ਪਲੇਸਮੈਂਟ ਦੀ ਗਰੰਟੀ ਦੀ ਪੇਸ਼ਕਸ਼ ਕਰਨ ਤੇ ਮਾਣ ਹੈ, ਇਹ ਯਕੀਨੀ ਬਣਾਉਂਦੇ ਹੋਏ ਕਿ ਤੁਹਾਡੇ ਨਵੇਂ ਹੁਨਰ ਰੋਜ਼ਗਾਰ ਵੱਲ ਲੈ ਜਾਂਦੇ ਨੇ। ਵਧੇਰੇ ਜਾਣਕਾਰੀ ਲਈ ਕਿਰਪਾ ਕਰਕੇ ਸਾਨੂੰ ਨੌਂ ਸੱਤ ਚਾਰ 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 ਨੌਂ ਸੱਤ ਤਿੰਨ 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 ਤੇ ਕਾਲ ਕਰੋ।